ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਪੰਜਾਬ ਦੇ ਵਿੱਚ ਜੋ ਵੀ ਇਹ ਜਿਹੜੀ ਸਥਿਤੀ ਬਣੀ ਹੋਈ ਆ, ਪਾਣੀ ਆ ਗਿਆ ਸਾਰੇ ਪਾਸਿਓਂ, ਉਹਨੂੰ ਦੇਖਦੇ ਹੋਏ ਅੱਜ ਸਾਡੇ ਵਿੱਚ ਪੰਜਾਬ ਪ੍ਰਧਾਨ ਜੱਸੀ ਤੱਲਣ ਜੀ, ਜੋ ਕਿ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਪ੍ਰਧਾਨ ਹਨ, ਉਹਨਾਂ ਵੱਲੋਂ ਜਿਹੜੀ ਰਾਹਤ ਦੀ ਸਮੱਗਰੀ ਜਿਹੜੀ ਆ ਉਹ ਘਰ ਘਰ ਦੇ ਵਿੱਚ ਪਹੁੰਚਾਈ ਜਾ ਰਹੀ ਆ। ਜਿਹੜੇ ਵੀ ਲੋਕ ਪੀੜਤ ਆ, ਜਿੱਥੇ ਕਿ ਪਾਣੀ ਆ ਗਿਆ ਆ, ਉੱਥੇ ਜਿਹੜੀ ਸਮੱਗਰੀ ਆ ਪਹੁੰਚਾ ਰਹੇ ਆ, ਲੱਗੇ ਹੋਏ ਆ। ਸਾਡੇ ਜਿੰਨੇ ਵੀ ਇਹਨਾਂ ਦੀ ਟੀਮ ਦੇ ਮੈਂਬਰ ਆ, ਉਹ ਸਾਰਿਆਂ ਨੇ ਬਹੁਤ ਹੀ ਸ਼ਿੱਦਤ ਦੇ ਨਾਲ ਲੱਗੇ ਹੋਏ ਆ, ਆਪਣੇ ਕਾਰਜ ਸੇਵਾ ਨੂੰ ਨਿਭਾ ਰਹੇ ਆ। ਦੇਖੋ, ਤੁਸੀਂ ਦੇਖ ਸਕਦੇ ਆ ਆਪਣੇ ਸ਼ਬਦ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਸਾਡੀ ਪੂਰੀ ਟੀਮ ਜਿਹੜੀ ਆ ਰਾਹਤ ਸਮੱਗਰੀ ਨੂੰ ਪੈਕ ਕਰਨ ਵਿੱਚ ਲੱਗੀ ਹੋਈ ਆ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਸੁਨੀਲ ਕੁਮਾਰ ਜੀ, ਜੋ ਕਿ ਸੋਸ਼ਲ ਵਰਕਰ ਵੀ ਹਨ ਤੇ ਸਾਡੀ ਟੀਮ ਦੇ ਮੈਂਬਰ ਵੀ ਹਨ। ਨਾਲ ਹੀ ਆਪਾਂ ਸਾਰੇ ਜਣੇ ਗੱਲ ਕਰਾਂਗੇ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਪ੍ਰਧਾਨ ਜੱਸੀ ਤੱਲਣ ਜੀ ਨਾਲ, ਜੋ ਕਿ ਇੱਧਰ ਬੈਠੇ ਹੋਏ ਨੇ। ਭਾਈ ਦੱਸਣਗੇ।
ਸੋ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਕਿਉਂਕਿ ਪੰਜਾਬ ਦੇ ਵਿੱਚ ਲਗਭਗ 1993 ਤੋਂ ਬਾਅਦ ਜਿਹੜਾ ਇਹੋ ਜਿਹੀ ਘਟਨਾ ਜਿਹੜੀ ਵਾਪਰੀ ਹੈ, ਜਿਸ ਵਿੱਚ ਸਾਡੇ ਪੰਜਾਬ ਜਿਹੜੀ ਇੱਕ ਅਜਿਹੀ ਧਰਤੀ ਹੈ ਜਿਸ ਵਿੱਚ ਸਾਰੇ ਜਿਹੜੇ ਭਾਈਚਾਰਕ ਸਾਂਝ ਨੂੰ ਅੱਗੇ ਜਿਹੜੇ ਵਧਾਉਂਦੇ ਹਨ ਅਤੇ ਗੁਰੂ ਨਾਨਕ ਮਹਾਰਾਜ ਦੇ ਅਤੇ ਗੁਰੂ ਰਵਿਦਾਸ ਮਹਾਰਾਜ ਦੇ ਪੂਰਨਿਆਂ ਚੱਲਦੇ ਹੋਏ ਲੰਗਰ ਦੀ ਸੇਵਾ ਜਿਹੜੀ ਆ ਪੁਰਾਤਨ 600 ਸਾਲ ਪਹਿਲਾਂ ਤੋਂ ਜਿਹੜੀ ਲਗਾਤਾਰ ਇਹ ਚੱਲ ਰਹੀ ਆ, ਜਿਸ ਵਿੱਚ ਹਰ ਇੱਕ ਵਿਅਕਤੀ ਨੂੰ ਜਾਤ ਪਾਤ ਤੋਂ ਉੱਪਰ ਉੱਠ ਕੇ ਜਿਹੜੀ ਆ ਲੰਗਰ ਦੀ ਸੇਵਾ ਵਿੱਚ ਪੰਜਾਬ ਜਿਹੜਾ ਹਰ ਵਾਰ ਪੰਜਾਬ ਦੀ ਇਨਸਾਨੀਅਤ ਹਰ ਵਾਰ ਦੇਸ਼ ਵਿਦੇਸ਼ ਕਿਸੇ ਵੀ ਕੰਟਰੀ ਵਿੱਚ ਜਾ ਕੇ ਪੰਜਾਬੀ ਜਿਹੜਾ ਆ ਅਹਿਮ ਭੂਮਿਕਾ ਨਿਭਾਉਂਦੇ ਹਨ। ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਦੇ ਵਿੱਚ ਆਫਤ ਜਿਹੜੀ ਇਸ ਤਰ੍ਹਾਂ ਵਾਪਰੀ ਆ, ਸੋ ਜਿਸ ਵਿੱਚ ਕਈ ਲੋਕ ਜਿਹੜੇ ਆ ਘਰੋਂ ਬੇਘਰ ਹੋ ਗਏ, ਜਿਨ੍ਹਾਂ ਦੇ ਘਰਾਂ ਵਿੱਚ ਪਾਣੀ ਵੀ ਜਿਹੜਾ 8-8 ਫੁੱਟ, 7-7 ਫੁੱਟ ਪਾਣੀ ਆ ਗਿਆ, ਜਿਸ ਵਿੱਚ ਉਹ ਵਿਚਾਰੇ ਬਾਹਰ ਲਾਈਟ ਦੀ ਕੋਈ ਵਿਵਸਥਾ ਨਹੀਂ, ਖਾਣ ਪੀਣ ਦੀ ਕੋਈ ਵਿਵਸਥਾ ਨਹੀਂ, ਮੈਡੀਕਲ ਦੀ ਕੋਈ ਵਿਵਸਥਾ ਨਹੀਂ, ਤੇ ਕਈ ਸਾਡੇ ਪੰਜਾਬੀ ਲੋਕ ਜਿਹੜੇ ਆ ਅੱਗੇ ਵੱਧ ਕੇ ਸਾਰਾ ਸਾਥ ਦੇ ਰਹੇ ਆ। ਸੋ ਹਿਮਾਚਲ ਦੇ ਵਿੱਚ ਇੱਦਾਂ ਦੀ ਘਟਨਾ ਵਾਪਰੀ, ਜਿਹੜੀ 20 ਰੁਪਏ ਦੀ ਬੋਤਲ ਵੀ ਆ, ਉੱਥੇ ਸੁਣਨ ਨੂੰ ਮਿਲਿਆ ਵੀ 150 ਰੁਪਏ ਦੀ ਬੋਤਲ ਕਰਤੀ। ਉਹੋ ਜਿਹਾ ਬਿਜ਼ਨਸ ਨਹੀਂ ਕਰਨਾ ਚਾਹੀਦਾ, ਅੱਗੇ ਵੱਧ ਕੇ ਜਿਹੜਾ ਆਪਣੇ ਜਿਹੜੇ ਇਨਸਾਨੀਅਤ ਤੌਰ 'ਤੇ ਸਮਾਜ ਦੀ ਸੇਵਾ ਕਰਨੀ ਚਾਹੀਦੀ ਆ। ਅਸੀਂ ਵੀ ਗੁਰੂ ਰਵਿਦਾਸ ਟਾਈਗਰ ਫੋਰਸ ਰਾਹੀਂ ਇੱਕ ਜਿਹੜਾ ਉਪਰਾਲਾ ਕਰਨ ਵਾਸਤੇ ਜਿਹੜਾ ਆਹ ਸਾਰਾ ਤੁਸੀਂ ਸਮੱਗਰੀ ਦੇਖ ਸਕਦੇ ਹੋ ਵੀ ਸਾਰੀ ਸਮੱਗਰੀ, ਜਿਸ ਵਿੱਚ ਮੈਡੀਕਲ ਦੀ ਵਿਵਸਥਾ ਵੀ ਆ, ਖਾਣ ਪੀਣ ਦੀ ਵੀ ਹੈਗੀ ਆ, ਸਭ ਕੁਝ ਚੀਜ਼ਾਂ ਜਿਹੜੀਆਂ ਮੈਡੀਕਲ ਵਾਸਤੇ ਜੋ ਵੀ ਸਹੂਲਤ ਹੈਗੀ, ਬੱਚਿਆਂ ਵਾਸਤੇ ਦਵਾਈ ਜਾਂ ਐਲਰਜੀ ਵਾਸਤੇ ਆਹ ਸਭ ਦਵਾਈਆਂ ਵੀ ਜਿਹੜੀਆਂ ਤੇ ਖਾਣ ਪੀਣ ਦੀ ਵਿਵਸਥਾ, ਇਹੋ ਜਿਹੇ ਜਿਹੜੇ ਪੈਕਟ ਆ ਜਿਹੜੇ ਸਾਰੇ ਤੁਸੀਂ ਦੇਖ ਸਕਦੇ ਹੋ। ਆਪਾਂ 150 ਜਿਹੜੇ ਪਰਿਵਾਰਾਂ ਨੂੰ ਜਿਹੜਾ ਇਹ ਸਮੱਗਰੀ ਜਿਹੜੀ ਆ ਉਹ ਦੇਣ ਵਾਸਤੇ ਜਿਹੜਾ ਕੱਲ੍ਹ ਜਾਵਾਂਗੇ। ਸੋ ਜਿੱਥੇ ਕਿਤੇ ਲੋੜ ਪੈਂਦੀ ਆ, ਜਿੱਥੇ ਲੋਕ ਨਹੀਂ ਪਹੁੰਚ ਸਕੇ ਪੰਜਾਬੀ ਸਾਡੇ ਵੀਰ, ਉਸ ਜਗ੍ਹਾ ਦੇ ਉੱਪਰ ਜਾਵਾਂਗੇ ਅਤੇ ਕਈ ਜਗ੍ਹਾ ਦੇ ਇੱਦਾਂ ਦੇ ਆ ਜਿਨ੍ਹਾਂ ਦੇ ਘਰ ਤੱਕ ਪਹੁੰਚ ਹੀ ਸਕੇ, ਉਹਨਾਂ ਦੇ ਘਰ ਤੱਕ ਵੀ ਆਪਾਂ ਪਹੁੰਚ ਕੇ ਚੀਜ਼ ਜਿਹੜੀ ਆ ਉਪਲਬਧ ਕਰਾਵਾਂਗੇ, ਕਿਉਂਕਿ ਹਾਲੇ ਤਾਂ ਸਾਡੇ ਕੋਲ 150 ਪਰਿਵਾਰ ਦੇ ਵਾਸਤੇ ਇਹ ਕਿੱਟਾਂ ਆਈਆਂ ਆ। ਅੱਗੇ ਹੋਰ ਸੱਜਣ ਵੀ ਸਾਨੂੰ ਕਹਿੰਦੇ ਆ ਵੀ ਤੁਹਾਨੂੰ ਹੋਰ ਵੀ ਜਿਹੜਾ ਆ ਆਪਣੇ 500 ਪਰਿਵਾਰ ਦੇ, ਇੱਕ ਸਾਥੀ ਨੇ ਕਿਹਾ ਸੀ ਵੀ 500 ਪਰਿਵਾਰ ਦੇ ਵਾਸਤੇ ਕਿੱਟਾਂ ਤੁਹਾਨੂੰ ਹੋਰ ਦੇਵਾਂਗੇ। ਸੋ ਉਹਨਾਂ ਵਾਸਤੇ ਆਪਣਾ ਅਗਲੀ ਜਿਹੜੀ ਆ ਹਰ ਹਰ ਪਾਸ ਜਾ ਕੇ ਜਿਹੜਾ ਦੇਖਾਂਗੇ ਵੀ ਕਿੱਥੇ ਜ਼ਿਆਦਾ ਲੋੜ ਹੈਗੀ ਆ, ਉੱਥੇ ਜਿਹੜਾ ਹੋਰ ਬਰਤਨ ਜਿਹੜੀਆਂ ਖਾਣ ਦੀਆਂ ਚੀਜ਼ਾਂ, ਮੈਡੀਸਨ ਜਿਹੜੀਆਂ ਦੇਵਾਂਗੇ। ਸੋ ਮੈਂ ਸਾਰਿਆਂ ਨੂੰ, ਪੰਜਾਬੀਆਂ ਨੂੰ, ਜਥੇਬੰਦੀਆਂ ਨੂੰ, ਸੰਤ ਸਮਾਜ ਨੂੰ, ਸਾਰਿਆਂ ਨੂੰ ਕਰਦਾ ਵੀ ਜਿਹਦੇ ਤੱਕ ਨਹੀਂ ਪਹੁੰਚ ਸਕੇ ਉੱਥੇ ਤੱਕ ਆਪਾਂ ਆਪਣੇ ਪੰਜਾਬ ਦੇ ਸਾਰੇ ਹਰ ਇਨਸਾਨ ਦੀ ਜਿਹੜੀ ਸਹਾਇਤਾ ਕਰ ਸਕੀਏ, ਕਿਉਂਕਿ ਅੱਜ ਜਿਹੜਾ ਸਮਾਂ ਆ ਇਹ ਜਾਤ ਪਾਤ ਤੋਂ ਉੱਪਰ ਆ। ਇਹ ਨਾ ਦੇਖੀਏ ਵੀ ਆਪਾਂ ਸਾਡੇ ਏਰੀਏ 'ਚ ਨਹੀਂ ਪਾਣੀ ਆਇਆ, ਦੂਸਰੇ ਦੇ ਆਇਆ। ਅੱਜ ਜਿਹੜਾ ਪੰਜਾਬੀਆਂ ਦਾ ਚੱਲਾ ਵੀ ਆਪਣਾ ਜਿਹੜਾ ਝੰਡਾ ਡੰਡਾ ਥੱਲੇ ਸੁੱਟ ਕੇ ਇੱਕ ਪੰਜਾਬ ਦੇ ਨਾਤੇ, ਇੱਕ ਗੁਰੂਆਂ ਦੇ ਪੀਰਾਂ ਦੇ ਚੱਲੇ ਉਦੇਸ਼ ਦੇ ਮਾਰਗ ਥੱਲੇ ਮਾਨਵਤਾ ਦੀ ਸੇਵਾ ਨੂੰ ਅੱਗੇ ਵਧਾ ਕੇ ਆਪਾਂ ਜਿਹੜਾ ਸਾਰਿਆਂ ਦਾ ਸਾਥ ਦਈਏ। ਸੋ ਮੈਂ ਆਪਣੀ ਫੋਰਸ ਦੇ ਸਾਰੇ ਮੈਂਬਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ। ਸਾਡੀ ਜਿਹੜੀ ਟੀਮ ਆ ਅੱਜ ਜਿਹੜੀ ਆ ਇਹ ਸੇਵਾ ਕਰਨ 'ਤੇ ਲੱਗੀ ਆ, ਤਕਰੀਬਨ ਰਾਤ ਦਾ ਸਮਾਂ ਵੀ ਜਦੋਂ 10-11 ਵੱਜ ਚੱਲੇ ਆ ਵੀ ਸਾਡੇ ਸਾਰੇ ਸਾਥੀ ਜਿਹੜਾ ਆ ਇਹ ਸੇਵਾ ਵਿੱਚ ਲੱਗੇ ਹੋਏ ਆ। ਤੇ ਕੱਲ੍ਹ ਜਿੱਥੇ ਵੀ ਕਿਤੇ ਲੋੜ ਪਈ ਵੀ ਹੋਰ ਵੀ ਕੋਈ ਸਾਨੂੰ ਜੇ ਕੋਈ ਦੱਸ ਸਕਦਾ ਵੀ ਫੋਨ ਵੀ ਕਰ ਸਕਦਾ, ਸਾਡੇ ਨਾਲ ਪਹੁੰਚ ਵੀ ਕਰ ਸਕਦਾ ਵੀ ਸਾਡੇ ਤੱਕ ਅੱਜ ਤੱਕ ਕਿਸੇ ਨੇ ਨਹੀਂ ਚੀਜ਼ ਜਿਹੜੀ ਆ ਮਿਲੀ ਆ, ਆਪਾਂ ਪਹਿਲ ਦੇ ਆਧਾਰ 'ਤੇ ਪਹਿਲਾਂ ਉਸ ਏਰੀਏ ਦੇ ਵਿੱਚ ਜਾਵਾਂਗੇ। ਸੋ ਸਾਰਿਆਂ ਨੂੰ ਬੇਨਤੀ ਆ ਵੀ ਕੱਲ੍ਹ ਆਪਾਂ ਗੁਰੂ ਰਵਿਦਾਸ ਟਾਈਗਰ ਫੋਰਸ ਸਮੁੱਚੀ ਟੀਮ ਜਿਹੜੀ ਲਿਜਾ ਕੇ ਸਾਰਿਆਂ ਦੀ ਸੇਵਾ ਕਰਾਂਗੇ। ਸੋ ਸਾਰਿਆਂ ਨੂੰ ਇੰਨੀ ਬੇਨਤੀ ਕਰਦਾ ਵੀ ਸਾਰੇ ਅੱਗੇ ਵੱਧ ਕੇ ਆਪਣੇ ਆਪਣੇ ਤੌਰ 'ਤੇ ਜਿਹੜੀ ਆ ਪੰਜਾਬ ਦੀ ਸੇਵਾ ਕਰ ਸਕੀਏ। ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
Shamlal Chandra Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamlal Chandra Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।